ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਹੋਰ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਇਹ ਛੁੱਟੀ ਪੰਜਾਬ ਦੇ ਸਾਰੇ ਦੇ ਸਾਰੇ ਸਰਕਾਰੀ, ਪ੍ਰਾਈਵੇਟ ਅਤੇ ਏਡਿਡ ਸਕੂਲਾਂ ਦੇ ਵਿੱਚ ਜਿਹੜੀ ਹੈ ਉਹ ਹੋਵੇਗੀ ਔਰ ਉਹਨਾਂ ਸਕੂਲਾਂ ਨੂੰ ਤਾਂ ਇਹ ਜ਼ਰੂਰ ਛੁੱਟੀ ਦਿੱਤੀ ਜਾ ਰਹੀ ਹੈ ਜਿਨ੍ਹਾਂ ਨੇ ਕਿਸੇ ਵੀ ਡਿਸਟ੍ਰਿਕਟ ਲੈਵਲ ਦੇ ਫੰਕਸ਼ਨ ਦੇ ਵਿੱਚ ਜਾਂ ਸਕੂਲ ਲੈਵਲ ਦੇ ਉੱਪਰ 26 ਜਨਵਰੀ ਜਿਹੜੀ ਹੈ ਉਹ ਮਨਾਈ ਹੈ। ਤਾਂ ਰਿਪਬਲਿਕ ਡੇ ਮਨਾਉਣ ਤੋਂ ਬਾਅਦ ਆਪਣੇ ਪ੍ਰੋਗਰਾਮ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਐਲਾਨ ਕੀਤਾ ਹੈ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਅਤੇ ਪ੍ਰਾਈਵੇਟ ਸਕੂਲ ਜਿਨ੍ਹਾਂ ਦੇ ਵਿੱਚ ਝੰਡਾ ਫਹਿਰਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚ 26 ਜਨਵਰੀ ਮਨਾਈ ਗਈ ਹੈ, ਉਹਨਾਂ ਦੇ ਵਿੱਚ 27 ਜਨਵਰੀ ਦੀ ਛੁੱਟੀ ਰਹੇਗੀ। ਤਾਂ ਬੱਚਿਆਂ ਦੇ ਲਈ ਇਹ ਖੁਸ਼ੀ ਦੀ ਖਬਰ ਹੈ। ਇਸ ਖਬਰ ਨੂੰ ਜਿਹੜਾ ਹੈ ਆਪਣੇ ਦੋਸਤਾਂ ਦੇ ਤੱਕ, ਆਪਣੇ ਟੀਚਰਸ ਦੇ ਤੱਕ ਸ਼ੇਅਰ ਜ਼ਰੂਰ ਔਰ ਜ਼ਰੂਰ ਕਰ ਦਿਓ, ਤਾਂ ਕਿ ਕੋਈ ਵੀ ਕੱਲ੍ਹ ਨੂੰ ਇਸ ਕਨਫਿਊਜ਼ਨ ਦੇ ਵਿੱਚ ਨਾ ਰਹੇ ਵੀ ਅੱਜ ਸਕੂਲ ਲੱਗਣਾ ਹੈ ਜਾਂ ਨਹੀਂ। ਔਰ ਅਜਿਹੀਆਂ ਖਬਰਾਂ ਤੁਹਾਨੂੰ Education Alert 24 ਦੇ ਉੱਪਰ ਹਮੇਸ਼ਾ ਦੇਖਣ ਨੂੰ ਮਿਲਦੀਆਂ ਹਨ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ, ਬੈਲ ਆਈਕਨ ਬਟਨ ਵੀ ਦਬਾ ਲੈਣਾ, ਤਾਂ ਕਿ ਦੋਸਤੋ ਸਾਡੇ ਦੁਆਰਾ ਪਾਈ ਗਈ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਸਤਿ ਸ਼੍ਰੀ ਅਕਾਲ।